ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਜਿੱਥੇ ਜ਼ਫਰਨਾਮਾ ਲਿਖਿਆ, ਉੱਥੇ ਕੁਝ ਲਾਈਨਾਂ ਉਸ ਪਰਮਾਤਮਾ ਨਾਲ ਗੱਲਾਂ ਕਰਦੇ ਆ। ਕੀ ਕਹਿੰਦੇ ਆ? ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਬਈ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦੇ ਓਢਣ, ਤੁਧ ਬਿਨ ਰੋਗ ਰਜਾਈਆਂ ਦੇ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਬਈ ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਬਿੰਗ ਕਸਾਈਆਂ ਦਾ ਸਹਿਣਾ। ਅੱਜ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਯਾਰੜੇ ਦਾ ਸਾਨੂੰ ਉਹ ਸੱਥਰੀ ਚੰਗਾ, ਯਾਰੜੇ ਦਾ ਸਾਨੂੰ ਸੱਥਰੀ ਚੰਗਾ, ਭੱਠ ਖੇੜਿਆਂ ਦਾ ਰਹਿਣਾ, ਭੱਠ ਖੇੜਿਆਂ ਦਾ ਰਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
होंगे, बहारें हमको ढूंढेंगी, न जाने हम कहाँ होंगे। ਸੋ ਜਿੱਥੇ ਵੀ ਨੇ, ਅੱਜ ਉਹਨਾਂ ਨੂੰ ਅਸੀਂ ਯਾਦ ਕਰ ਰਹੇ ਹਾਂ। ਐਂ ਲੱਗਦਾ ਜਿਵੇਂ ਅੰਗ ਸੰਗੇ ਨੇ। ਕਈ ਵਾਰੀ ਕਿਸੇ ਦੀ ਮੌਜੂਦਗੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਬੰਦਾ ਕੋਲ ਬੈਠਾ ਵੀ ਕੋਲ ਬੈਠਾ ਨਹੀਂ ਲੱਗਦਾ ਤੁਹਾਨੂੰ। ਕੁਝ ਲੋਕ ਇਹੋ ਜਿਹੇ ਹੁੰਦੇ ਨੇ ਕਿ ਜਿੱਥੇ ਮਰਜ਼ੀ ਹੋਣ, ਉਹ ਤੁਹਾਨੂੰ ਹਮੇਸ਼ਾ ਨਾਲ ਨਾਲ।
ਵੀ ਅਸੀਂ ਆਪੋ ਆਪਣੇ ਕੰਮ ਧੰਦੇ, ਕਬੀਲਦਾਰੀਆਂ ਤਾਂ ਕਰੀਏ ਕਰੀਏ, ਉਹਨਾਂ ਵਿੱਚੋਂ ਸਾਨੂੰ ਤਿਲ ਫੁੱਲ ਜਿਹੜੀਆਂ ਸਮਾਜਿਕ ਤੇ ਸੱਭਿਆਚਾਰਕ ਸਰਗਰਮੀਆਂ, ਉਹਨਾਂ ਬਾਰੇ ਵੀ ਥੋੜ੍ਹਾ ਬਹੁਤਾ ਸਮਾਂ ਕੱਢਦੇ ਰਹਿਣਾ ਚਾਹੀਦਾ ਹੈ ਤੇ ਇਹੀ ਸਾਡੀ ਉਹਦੀ ਯਾਦ ਨੂੰ, ਗੁੱਡੀ ਸਿੱਧੂ ਨੂੰ ਇਹ ਸ਼ਰਧਾਂਜਲੀ ਹੋਊ। ਕਿਸੇ ਦੀ ਟਿੱਪਣੀ, ਕਿਸੇ ਦਾ ਸੁਝਾਅ ਜੇ ਉਸਾਰੂ ਹੁੰਦਾ, ਉਹ ਵਲ ਭੰਨ ਕੇ ਦਾਦ ਦਿੰਦੀ ਸੀ, ਉਹਨੂੰ ਮਾਣਦੀ ਵੀ। ਮੀਡੀਆ ਕਰਮੀ ਸਿੱਧੂ
ਸਿੱਧੂ ਨੂੰ ਮੈਂ ਕਦੇ ਉਦਾਸ ਨਹੀਂ ਵੇਖਿਆ। ਮੈਂ ਉਸ ਨੂੰ ਕਦੇ ਵੀ ਕਿਸੇ ਨਾਲ ਨਿੰਦਿਆ ਚੁਗਲੀ ਕਰਦੇ ਨਹੀਂ ਵੇਖਿਆ। ਮੈਂ ਕਦੇ ਵੀ ਉਸ ਨੂੰ ਕਿਸੇ ਦੇ ਸਵੈਮਾਨ ਤੇ ਸੱਟ ਮਾਰਦੇ ਨਹੀਂ ਦੇਖਿਆ। ਕਿਸੇ ਦਾ ਦਿਲ ਨਹੀਂ ਦੁਖਾਇਆ ਉਹਨੇ। ਗੁੱਡੀ ਨੇ ਆਪਣੀ ਬੋਲੀ, ਸੱਭਿਆਚਾਰ, ਧਰਮ ਤੇ ਸੰਗੀਤ ਨੂੰ ਆਪਣਾ ਜੀਵਨ ਅਰਪਣ ਕੀਤਾ। ਸਾਹਿਤ ਸਭਾਵਾਂ ਵੀ, ਜਿਵੇਂ ਹਰਜਿੰਦਰ ਨੇ ਦੱਸਿਆ, ਉਹ ਸਾਰੀਆਂ ਬਹੁਤੀਆਂ ਇਹਨਾਂ ਦੇ ਘਰੇ ਹੁੰਦੀਆਂ ਤੇ ਗੁੱਡੀ ਨੂੰ ਜਦੋਂ ਇਹੋ ਜਿਹਾ ਸਮਾਂ ਆਉਂਦਾ, ਲੋਹੜੇ ਦਾ ਚਾਅ ਚੜ੍ਹ ਜਾਂਦਾ। ਵੀਰ ਦੇ ਨਾਲ ਇਹਨਾਂ ਕਰਦੇ ਰਹੇ ਨੇ ਤੇ ਉਹਨਾਂ ਦੀ ਵਿਲੱਖਣਤਾ ਦੋਵਾਂ ਥਾਵਾਂ ਤੇ ਆਪਣੀ ਛਾਪ ਸੀ। ਇੱਕ ਉਹ ਬਹੁਤ ਹੀ ਵਧੀਆ ਕਹਾਣੀ ਹੈ। ਅੰਤ ਵੱਲ ਵਧਦੀ ਕਹਾਣੀ ਇੰਨੀ ਤੇਜ਼ ਹੋ ਜਾਂਦੀ ਹੈ ਕਿ ਇਸ ਨੂੰ ਪੜ੍ਹਦੇ ਪਾਠਕ ਦਾ ਸਾਹ ਚੜ੍ਹ ਜਾਂਦਾ ਹੈ। ਗੁੱਡੀ ਨੂੰ ਬਹੁਤ ਘੱਟ ਜੀਵਨ ਮਿਲਿਆ। ਇਹ ਵੀ ਸੱਚ ਹੈ ਕਿ ਕੁਝ ਕਰਨਯੋਗ ਵਿਅਕਤੀਆਂ ਦਾ ਜੀਵਨ ਕਾਲ ਛੋਟਾ ਹੀ ਹੁੰਦਾ।
ਇਸ ਵਿੱਚ ਇੱਕ ਬੂੰਦ ਤੇਰੇ ਇਸ਼ਕ ਦੀ, ਇਸ ਲਈ ਮੈਂ ਉਮਰ ਦੀ ਸਾਰੀ ਕੁੜੱਤਣ ਪੀ ਲਈ। ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਭਾਜੀ ਡਾਕਟਰ ਗੁਰਚਰਨ ਸਿੱਧੂ ਹੋਰਾਂ ਦੇ ਵਾਸਤੇ। ਮੈਨੂੰ ਲੱਗਦਾ ਇਹਨਾਂ ਦੇ ਇਸ਼ਕ ਦੀ ਬੂੰਦ ਹੈ ਜਿਹੜੀ ਜਦੋਂ ਰਲੀ ਤਾਂ ਸਾਰੀ ਕੁੜੱਤਣ ਜਿਹੜੀ ਗੁੱਡੀ ਸਿੱਧੂ ਨੇ ਉਹ ਪੀ ਲਈ ਸੀ।
20 ਸਾਲ ਉਹਨਾਂ ਦੇ ਜਾਣ ਤੱਕ ਉਹ ਸਾਂਝ ਕਿਸ ਤਰ੍ਹਾਂ ਮੈਚਿਓਰ ਹੋਈ, ਵੱਖ-ਵੱਖ ਸਟੇਜਸ ਦੇ ਵਿੱਚ ਦੀ ਲੰਘੀ। ਸੋ ਕੁਝ ਮੈਂ ਵਾਰਤਕ ਦੇ ਰੂਪ ਦੇ ਵਿੱਚ ਤੇ ਕੁਝ ਖੁੱਲ੍ਹੀ ਕਵਿਤਾ ਦੇ ਰੂਪ ਦੇ ਵਿੱਚ ਉਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਸੋ ਜਿਸ ਨੇ ਵੀ ਗੁੱਡੀ ਨੂੰ ਜਾਣਿਆ ਹੈ, ਉਹਨਾਂ ਦੀਆਂ ਸਿਮਰਤੀਆਂ ਵਿੱਚ ਗੁੱਡੀ ਨਾਲ ਸਾਂਝੇ ਕੀਤੇ ਉਹ ਪਲ ਲਿਆ ਜਾਂਦਾ ਹੈ। ਪਰ ਕੁਝ ਰਿਸ਼ਤਿਆਂ ਦੀ ਖੁਸ਼ਬੂ ਐਸੀ ਹੁੰਦੀ ਹੈ ਕਿ ਸਮਾਂ ਉਹਨਾਂ ਨੂੰ ਮਿਟਾਉਂਦਾ ਨਹੀਂ, ਸਗੋਂ ਹੋਰ ਗੂੜ੍ਹਾ ਕਰ ਦਿੰਦਾ ਹੈ। 6 ਅਕਤੂਬਰ 2019 ਮੇਰੀ ਹਯਾਤੀ ਦੇ ਕੈਲੰਡਰ ਤੇ ਸਿਰਫ ਇੱਕ ਤਰੀਕ ਨਹੀਂ, ਸਗੋਂ ਇੱਕ ਐਸਾ ਠਹਿਰਾਅ ਹੈ ਜਿੱਥੇ ਆ ਕੇ ਜ਼ਿੰਦਗੀ ਦੇ ਸਾਰੇ ਗੀਤ ਇੱਕ ਪਲ ਲਈ ਚੁੱਪ ਹੋ ਗਏ ਸਨ। ਮੇਰੇ ਲਈ ਗੁੱਡੀ ਇੱਕ ਜਿਉਂਦੀ ਜਾਗਦੀ ਪ੍ਰੀਤ ਕਹਾਣੀ ਹੈ। ਉਸ ਦੀ ਹੋਂਦ ਇੱਕ ਸੱਤ ਰੰਗੀ ਪੀਂਘ ਸੀ, ਜਿਸ ਦਾ ਹਰ ਰੰਗ ਆਪਣੀ ਪੂਰੀ ਆਭਾ ਨਾਲ ਚਮਕਦਾ ਸੀ।
2 ਮਹੀਨੇ ਲਈ ਚੰਡੀ ਆਇਆ, ਫਰਿਜ਼ਨੋ ਆਇਆ ਤੇ ਇੱਕ ਫੰਕਸ਼ਨ ਰੱਖਿਆ ਹਰਜਿੰਦਰ ਕੰਗ ਹੋਣਾਂ ਨੇ, ਅਵਤਾਰ ਕੰਧਾਰੇ ਨੇ, ਗੁਰਮੇਲ ਸਿੱਧੂ ਉਦੋਂ ਇੱਥੇ ਹੁੰਦੇ ਸੀਗੇ। ਉਹ ਮੈਨੂੰ ਇੰਟਰੋਡਕਸ਼ਨ ਕਰਾਉਣੀ ਸੀ ਇਹਨਾਂ ਨੇ ਵੀ ਚੱਲ ਤੂੰ ਇਹ ਜੋ ਕੁਛ ਗੱਲਬਾਤ ਹੋਏਗੀ, ਇਹਨੂੰ ਤੂੰ ਆਪਣੇ ਮੈਗਜ਼ੀਨ ਵਿੱਚ ਚੰਗੀ ਤਰ੍ਹਾਂ ਰਿਪੋਰਟ ਕਰਨਾ। 8-10 ਬੰਦੇ ਅਸੀਂ ਏਦਾਂ ਬੈਠੇ ਹੋਏ ਸੀ ਸਾਰੇ। ਉਹ ਮੈਨੂੰ ਇਹ ਨਹੀਂ ਯਾਦ ਉਹ ਕਿੱਥੇ ਬੈਠੇ ਸੀ, ਰਜਿੰਦਰ ਕੰਗ ਨੂੰ ਜ਼ਿਆਦਾ ਪਤਾ ਹੋਣਾ। ਤੇ ਬਾਰ-ਬਾਰ ਇੱਕ ਗੱਲ ਹੋ ਰਹੀ ਸੀ ਉੱਥੇ ਵੀ ਉਹ ਗੁੱਡੀ ਨਹੀਂ ਆਈ, ਗੁੱਡੀ ਨਹੀਂ ਆਈ। ਮੈਨੂੰ ਨਹੀਂ ਪਤਾ ਵੀ ਕਿਹਦੇ ਬਾਰੇ ਗੱਲ ਕਰਦੇ ਆ, ਮੈਂ ਕਦੀ ਮਿਲਿਆ ਨਹੀਂ ਸੀ ਕਿਸੇ ਨੂੰ। ਥੋੜ੍ਹੀ ਦੇਰ ਬਾਅਦ ਮੈਨੂੰ ਕਹਿਣ ਵੀ ਜਾ ਦੇਖ, ਗੱਡੀ ਲੱਗ ਰਹੀ ਹੋਣੀ ਆ। ਕੋਈ 10 ਕੁ ਮਿੰਟ ਬਾਅਦ ਇੱਕ ਲੇਡੀ ਆਉਂਦੀ ਹੈ, ਬੜੀ ਐਕਟਿਵ, ਉਹ ਸੀਨ ਮੈਨੂੰ ਯਾਦ ਹੈ। ਤੇ ਆਉਂਦਿਆਂ ਹੀ ਉਹਨੇ ਸਾਰਿਆਂ ਨੇ ਉੱਠ ਕੇ ਬੜਾ ਮਾਣ ਸਤਿਕਾਰ ਕੀਤਾ, ਮੈਂ ਵੀ ਉੱਠ ਕੇ ਕੀਤਾ। ਬਾਅਦ 'ਚ ਉਹਨਾਂ ਨੇ ਇੰਟਰਵਿਊ ਕਿਹਾ ਵੀ ਇਹ ਗੁੱਡੀ ਸਿੱਧੂ ਹੈ।
ਮੈਂ 2015 ਚ ਫਰੈਜ਼ਨੋ ਆਈ ਸੀ ਤੇ ਰੇਡੀਓ ਤੇ ਕੰਮ ਕਰਨਾ ਸ਼ੁਰੂ ਕੀਤਾ ਸੀਗਾ। ਗੁੱਡੀ ਸਿੱਧੂ ਜੀ ਨਾਲ ਮੇਰੀ ਪਰਸਨਲ ਇੱਦਾਂ ਕੋਈ ਮੁਲਾਕਾਤ ਨਹੀਂ ਹੋਈ ਕਦੇ, ਪਰ ਉਹ ਕਹਿੰਦੇ ਹੁੰਦੇ ਨਾ ਕਿ ਤੁਸੀਂ ਇਤਰ ਦੀ ਦੁਕਾਨ ਤੋਂ ਭਾਵੇਂ ਇਤਰ ਬਾਏ ਨਾ ਕਰੋ, ਪਰ ਖੁਸ਼ਬੂ ਜ਼ਰੂਰ ਲੈ ਕੇ ਆਉਂਦੇ ਹੋ। ਸੋ ਉਹਨਾਂ ਨੂੰ ਜਿੱਥੇ ਵੀ ਮਿਲੀ ਆ ਮੈਂ, ਉਹਨਾਂ ਦੇ ਚਿਹਰੇ ਦੀ ਮੁਸਕਾਨ ਹਮੇਸ਼ਾ ਕੁਛ ਨਾ ਕੁਛ ਦੱਸਦੀ ਰਹਿੰਦੀ ਸੀ, ਕੁਛ ਨਾ ਕੁਛ ਸੇਧ ਜ਼ਰੂਰ ਦਿੰਦੀ ਹੁੰਦੀ ਸੀ। ਸੋ ਮੇਰੇ ਕੋਲ ਬਹੁਤ ਜ਼ਿਆਦਾ ਮੈਮਰੀਜ਼ ਨਹੀਂ ਹੈਗੀਆਂ ਜਿਹੜੀਆਂ ਮੈਂ ਸ਼ੇਅਰ ਕਰਾਂ ਤੁਹਾਡੇ ਨਾਲ। ਤੁਸੀਂ ਬਹੁਤ ਹੀ ਜ਼ਿਆਦਾ ਖੁਸ਼ਕਿਸਮਤ ਹੋ ਜਿਨ੍ਹਾਂ ਨੇ ਗੁੱਡੀ ਸਿੱਧੂ ਜੀ ਨਾਲ ਸਮਾਂ ਬਤੀਤ ਕੀਤਾ ਹੈ ਔਰ ਜਿਨ੍ਹਾਂ ਨੇ ਬੜਾ ਕੁਝ ਲਰਨ ਕੀਤਾ, ਜਿਵੇਂ ਗੁਰਪ੍ਰੀਤ ਭਾਜੀ ਦੱਸ ਕੇ ਗਏ ਆ, ਬੜੀ ਚੰਗੀ ਗੱਲ ਹੁੰਦੀ ਆ। ਔਰ ਇੱਕ ਛੋਟੀ ਜਿਹੀ ਗੱਲ ਇੱਥੇ ਐਡ ਕਰੂੰਗੀ, ਜਿਨ੍ਹਾਂ ਨੂੰ ਮੈਂ ਸੁਣਿਆ ਹੈ ਕਿ ਅਕਸਰ ਨਾ ਅਸੀਂ ਤਾਰੀਫ ਕਿਸੇ ਬੰਦੇ ਦੇ ਜਾਣ ਤੋਂ ਬਾਅਦ ਕਰਦੇ ਹਾਂ। ਤੁਸੀਂ ਮੰਨਦੇ ਹੋ ਨਾ ਇਹ ਚੀਜ਼? ਬੜਾ ਕੁਛ ਆ ਅਸੀਂ ਜਿਹੜਾ ਮਹਿਸੂਸ ਕਰਦੇ ਹੁੰਦੇ ਆ ਪਰ ਕਹਿੰਦੇ ਨਹੀਂ। ਸੋ ਮੈਂ ਇੱਥੇ ਜ਼ਰੂਰ ਇਹ ਗੁਜ਼ਾਰਿਸ਼ ਕਰੂੰਗੀ, ਜਿਹੜੇ ਵੀ ਇਨਸਾਨ ਤੁਹਾਡੀ ਜ਼ਿੰਦਗੀ ਦੇ ਵਿੱਚ ਆ, ਜਿਨ੍ਹਾਂ ਨੂੰ ਤੁਸੀਂ ਬਹੁਤ ਹੀ ਪਿਆਰ ਕਰਦੇ ਹੋ, ਜਿਨ੍ਹਾਂ ਤੋਂ ਬੜਾ ਕੁਝ ਲਰਨ ਕਰਦੇ ਹੋ, ਜਿਉਂਦੇ ਜੀ ਵੀ ਉਹਨਾਂ ਨੂੰ ਜ਼ਰੂਰ ਦੱਸਿਆ।
ਕਿਤਾਬਾਂ ਪੜ੍ਹੀਆਂ ਹੋਣਗੀਆਂ, ਕਵਿਤਾ ਵੀ ਸੁਣੀ ਹੋਵੇਗੀ। ਬਦਕਿਸਮਤੀ ਹੈ, ਆਪਾਂ ਮਾਣੀ ਨਹੀਂ ਕਦੇ ਕੁਛ। ਗੁੱਡੀ ਸਿੱਧੂ ਨੇ ਇਹ ਸਭ ਕੁਝ ਮਾਣਿਆ ਸੀ। ਉਹਨੇ ਝਰਨਿਆਂ ਦੀ ਕਲਕਲ ਨੂੰ ਵੀ ਮਾਣਿਆ ਸੀ, ਨਦੀਆਂ ਵਹਿੰਦੇ ਨਾਲਿਆਂ ਦੇ ਸੰਗੀਤ ਵੀ ਸੁਣੇ ਸੀ, ਪੰਛੀਆਂ ਦੀਆਂ ਚੀਕ ਚਿਹਾੜਾਂ ਦੇ ਵਿੱਚੋਂ ਵੀ ਉਹਨੇ ਆਪਣੀ ਆਵਾਜ਼, ਉਹਦੇ ਬੋਲ ਸੁਣੇ ਸਨ। ਦੋਸਤੋ, ਅਸੀਂ ਸਾਰੇ ਜਿਉਂ ਰਹੇ।
ਸ਼ਹਿਰ ਸਾਡੇ ਦੀ ਸ਼ਾਨ ਏ ਗੁੱਡੀ ਤੇ ਯਾਰ ਮੇਰੇ ਦੀ ਜਾਨ ਏ ਗੁੱਡੀ। ਬਾਈ ਦਾ ਵੇ, ਗੁੱਡੀ ਸਿੱਧੂ ਨਾਲ ਵੀ ਸਾਡਾ ਬੜਾ ਪੁਰਾਣਾ ਰਿਸ਼ਤਾ ਹੈ। ਇਹ ਮੇਰੇ ਕਲਾਸ ਫੈਲੋ ਨੇ। ਸ਼ਹਿਰ ਸਾਡੇ ਦੀ ਸ਼ਾਨ ਏ ਗੁੱਡੀ ਤੇ ਯਾਰ ਮੇਰੇ ਦੀ ਜਾਨ ਏ ਗੁੱਡੀ। ਕੁੜੀ ਪੰਜਾਬਣ ਹੈ, ਕੁੜੀ ਪੰਜਾਬਣ ਹੈ, ਪਰ ਫਿਰ ਵੀ ਰਮਜ਼ ਪਛਾਣੇ ਇੱਥੋਂ ਦੀ। ਕੁੜੀ ਪੰਜਾਬਣ ਹੈ, ਪਰ ਫਿਰ ਵੀ ਰਮਜ਼ ਪਛਾਣੇ ਇੱਥੋਂ ਦੀ। ਮਿਲਵਰਤਣ ਵਿੱਚ ਪੂਰੀ ਹਰ ਥਾਂ, ਕਰੇ ਸਭ ਦਾ ਸਨਮਾਨ ਏ ਗੁੱਡੀ ਤੇ ਸ਼ਹਿਰ ਸਾਡੇ ਦੀ ਸ਼ਾਨ ਏ। ਭਾਈਚਾਰੇ ਵਿੱਚ ਪਿਆਰ ਵਧੇ, ਸਿਰ ਤੋੜ ਇਹ ਕੋਸ਼ਿਸ਼ ਕਰਦੀ ਏ।
ਭਾਈਚਾਰੇ ਵਿੱਚ ਪਿਆਰ ਵਧੇ, ਸਿਰ ਤੋੜ ਇਹ ਕੋਸ਼ਿਸ਼ ਕਰਦੀ ਏ। ਮਾੜੀ ਗੱਲ ਕਦੇ ਨਹੀਂ ਕਰਦੀ, ਐਸੀ ਸੁਘੜ ਸੁਜਾਨ ਏ ਗੁੱਡੀ। ਤੇ ਸ਼ਹਿਰ ਸਾਡੇ ਦੀ ਸ਼ਾਨ ਏ ਗੁੱਡੀ, ਤੇ ਯਾਰ ਮੇਰੇ ਦੀ ਜਾਨ ਏ ਗੁੱਡੀ।
ਜਿਹੜੀਆਂ ਪੁਰਾਣੀਆਂ ਮੈਮਰੀਆਂ ਉਹਨੂੰ ਯਾਦ ਵੀ ਆਉਂਦੀਆਂ ਹੋਣਗੀਆਂ। ਮੈਂ ਬਹੁਤਾ ਨਾ ਮੈਂ ਕੋਈ ਕਵਿਤਾ ਲਿਖਦੀ ਹਾਂ, ਨਾ ਮੈਂ ਕੋਈ ਕਹਾਣੀ ਲਿਖਦੀ ਹਾਂ, ਨਾ ਮੈਂ ਕੋਈ ਸਾਹਿਤਕਾਰ ਹਾਂ। ਤੇ ਮੈਂ ਜਿਹੜਾ ਆਪਣੇ ਆਪ ਨੂੰ ਲਿਖਿਆ, ਆਪਣੀਆਂ ਫੀਲਿੰਗਸ ਕਿ ਮੇਰਾ ਉਹਦੇ ਨਾਲ ਕੀ ਰਿਸ਼ਤਾ ਸੀਗਾ। ਮੇਰਾ, ਤੁਸੀਂ ਉਹਨੂੰ ਇੱਕ ਬਾਹਰੋਂ ਸਮਾਜਿਕ ਤਰੀਕੇ ਦੇ ਨਾਲ ਜਾਣਿਆ ਤੇ ਮੇਰਾ ਉਹਦੇ ਨਾਲ ਦੋਨੇ ਪਾਸੇ ਦਾ ਰਿਸ਼ਤਾ ਸੀ। ਇੱਕ ਜਿਹੜਾ ਉਹ ਆਮ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਸਹੇਲੀ, ਇੱਕ ਦੋਸਤ ਤੇ ਇੱਕ ਵਾਈਫ ਤੇ ਇੱਕ ਮਾਂ, ਕਿ ਜਿਹੜਾ ਕਈ ਵਾਰ ਆਪਾਂ ਨੂੰ ਨਹੀਂ ਸਾਹਮਣੇ ਆਉਂਦਾ। ਤੇ ਮੈਂ ਜਿਹੜਾ ਸ਼ੁਰੂ ਕਰੂੰਗੀ ਆਪਣੀ ਜ਼ਿੰਦਗੀ ਦਾ ਜਿਹੜਾ ਸਫ਼ਰ ਉਹਦੇ ਨਾਲ ਮਿਲਦੇ ਨੇ, ਮਿਲ ਕੇ ਉਹ ਸਾਡੇ ਨਾਲ ਥੋੜ੍ਹਾ ਸਫ਼ਰ ਸਾਡੇ ਨਾਲ ਤੈਅ ਕਰਦੇ ਨੇ। ਬਹੁਤ ਘੱਟ ਹੁੰਦੇ ਨੇ ਜਿਨ੍ਹਾਂ ਬਾਰੇ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਉਹ ਬੜੀ ਖਾਸ ਥਾਂ ਬਣਾ ਲੈਂਦੇ ਨੇ ਤੇ ਸਾਡੀ ਜ਼ਿੰਦਗੀ ਦਾ ਇੱਕ ਨਵਾਂ ਮੋੜ ਸ਼ੁਰੂ ਹੋ ਜਾਂਦਾ ਹੈ। ਇਸੇ ਤਰ੍ਹਾਂ ਮੇਰਾ ਤੇ ਗੁੱਡੀ ਸਿੱਧੂ ਦਾ ਰਿਸ਼ਤਾ ਸ਼ੁਰੂ ਹੋਇਆ।
ਤੇ ਇਹਨੂੰ ਕਹਿੰਦੇ ਨੇ ਡੈਥ ਕਲੀਨਿੰਗ, ਉਹਨਾਂ ਨੇ ਆਰਟੀਕਲ ਲਿਖਿਆ ਸੀ। ਉਸ ਤੋਂ ਮੈਂ ਆਖਿਆ ਸਾਡੇ ਬੱਚਿਆਂ ਨੂੰ ਇੰਨੀ ਉਹਨੇ ਜੋ ਗੁੱਡੀ ਦਾ ਪਿਆਰ ਸੀ, ਕਾਫੀ ਕੁਛ ਤਾਂ ਡਿਸਪੋਜ਼ ਆਫ ਕਰ ਦਿੱਤਾ ਸੀ, ਪਰ ਉਹਦੀਆਂ ਕਿਤਾਬਾਂ, ਉਹਦੀਆਂ ਲਿਖਤਾਂ, ਉਹਦੀਆਂ ਚਿੱਠੀਆਂ, ਉਹਦੇ ਕਾਰਡ ਸਾਰੇ ਪਏ ਸੀ ਮੇਰੇ ਘਰ। ਮਾਸੀ ਨੇ, ਮਾਸੀ ਆਪਾਂ ਇਹ ਕੰਮ ਸ਼ੁਰੂ ਕਰੀਏ, ਮਾਸੀ ਬੈਠੇ ਨੇ, ਤੇ ਕੰਮ ਸ਼ੁਰੂ ਕੀਤਾ ਕਿ ਆਪਣੇ ਜਿਉਂਦੇ ਜੀ ਜੋ ਕੁਛ ਉਹਦਾ ਹੈ, ਜੋ ਘਰ 'ਚ ਰਹਿ ਗਿਆ, ਉਹ ਵੀ ਸਮੇਟ ਜਾਈਏ। ਇੱਕ ਕਲੋਜ਼ਟ ਖਾਲੀ ਕਰਨ ਦੀ ਕੋਸ਼ਿਸ਼ ਕੀਤੀ। ਕੋਈ ਜਦੋਂ ਇੰਡੀਆ ਜਾਂਦੀ ਸੀ, ਉਹ ਨਾ ਆਪਣੇ ਮਾਂ-ਬਾਪ ਦੇ ਘਰੋਂ ਆਪਣੇ ਬਚਪਨ, ਉਹਦਾ ਬਚਪਨ ਪ੍ਰੀਤ ਲੜੀ ਪੜ੍ਹਦੀ ਪੜ੍ਹਦੀ ਸਕੂਲ ਦੇ ਵਿੱਚ ਬੀਤਿਆ ਸੀ। ਤੇ ਮਾਂ-ਬਾਪ ਪੰਜਾਬੀ ਸੱਭਿਆਚਾਰ ਨਾਲ ਜੁੜੇ ਹੋਏ ਸੀ ਤੇ ਪ੍ਰੀਤ ਲੜੀ ਦੇ ਅੰਡਰਲਾਈਨ ਕੀਤੀਆਂ ਹੋਈਆਂ, ਉਹਦੇ ਪਿਤਾ ਜੀ ਦੇ ਅੰਡਰਲਾਈਨ ਕੀਤੀਆਂ ਹੋਈਆਂ, ਉਹਦੀ ਇੱਕ ਘੱਟੋ ਘੱਟ ਕੋਈ ਅੱਧਾ ਅਟੈਚੀ ਕੇਸ ਉਹਦੀਆਂ ਪੁਰਾਣੀਆਂ ਯਾਦਾਂ, ਪ੍ਰੀਤ ਲੜੀਆਂ ਪੁਰਾਣੀਆਂ 1955, 1956 ਦੀਆਂ ਲਿਆਉਂਦੀ ਸੀ। ਤੇ ਦਿਲ ਤਾਂ ਬਹੁਤ ਭਰਦਾ ਜਦੋਂ ਸਿੱਟੋ ਉਹਨਾਂ ਨੂੰ। ਕੱਲੀ ਕੱਲੀ ਕਰਕੇ ਮਾਸੀ ਜੀ ਨਾਲ ਮੈਨੂੰ ਫੜਾਉਂਦੇ ਗਿਆ, ਮੈਂ ਸੁੱਟਦਾ ਗਿਆ। ਤੇ ਉਸਦਾ ਬਚਪਨ ਸੀ ਪ੍ਰੀਤ ਲੜੀ ਨਾਲ ਜੁੜਿਆ ਹੋਇਆ ਬਠਿੰਡੇ ਦੇ ਵਿੱਚ। ਤੇ ਮੇਰਾ ਖਿਆਲ ਜਦੋਂ ਜਵਾਨੀ ਹੋਈ, ਪਟਿਆਲੇ ਆਈ, ਤਾਂ ਮੇਰਾ ਖਿਆਲ ਆ ਉਹ ਸ਼ਿਵ ਬਟਾਲਵੀ ਦੀ ਸਮਕਾਲੀ ਸੀ। ਸ਼ਿਵ ਬਟਾਲਵੀ ਉਹਦੇ ਘਰ 'ਚ ਵੀ ਗੱਲ ਹੁੰਦੀ ਸੀ ਤੇ ਉਹ ਸ਼ਿਵ ਬਟਾਲਵੀ ਨੂੰ ਯਾਦ ਕਰਦੀ ਸੀ। ਇੱਕ ਲੂਣਾ ਦੀ ਪੀੜ ਉਹਦੇ ਅੰਦਰ ਸੀ ਤੇ ਲੂਣਾ ਬਾਰੇ ਕਾਫੀ ਲੂਣਾ ਦੀ ਜ਼ਬਾਨੀ ਯਾਦ ਸੀ। ਤੇ ਅਸੀਂ ਪਟਿਆਲੇ ਫਿਰਦੇ ਰਹਿੰਦੇ, ਗੱਲਾਂ ਕਰਦੇ ਰਹਿੰਦੇ, ਸਾਡੀ ਆਪਸ 'ਚ ਗੱਲਬਾਤ ਹੋਈ। ਤੇ ਜਦੋਂ ਪਿਛਲੀ ਵਾਰੀ ਇਹ ਉਸਦੀ ਇੱਕ ਡਾਇਰੀ ਲਿਖਦੀ ਹੁੰਦੀ ਸੀ ਉਸ ਜ਼ਮਾਨੇ ਦੇ ਵਿੱਚ, ਉਹ ਡਾਇਰੀ ਵੀ ਪੜ੍ਹਨੀ ਤਾਂ ਹੈ ਹੀ ਔਖੀ, ਲੇਕਿਨ ਉਸ ਨੂੰ ਡਿਸਪੋਜ਼ਲ ਕਰਨਾ ਉਦੋਂ ਵੀ ਔਖਾ ਸੀ। ਤੇ ਉਹ ਉਸ ਤੋਂ ਮਗਰੋਂ ਉਹ ਜਵਾਨੀ ਸਾਡੀ ਦੀ, ਉਸ ਤੋਂ ਮਗਰੋਂ ਇਸ਼ਕੀਆਂ ਦੀ ਹੱਡੀ ਰਚਿਆ। ਸੋ ਉਸਦੇ ਹੱਡਾਂ ਦੇ ਵਿੱਚ ਇਸ਼ਕ ਰਚਿਆ ਹੋਇਆ ਸੀ। ਉਹ ਇਸ਼ਕ ਕੁਛ ਮੇਰੇ ਨਾਲ ਸੀ, ਕੁਛ ਸੱਭਿਆਚਾਰ ਨਾਲ ਸੀ, ਕੁਛ ਪੰਜਾਬੀ ਨਾਲ ਸੀ। ਉਸ ਤੋਂ ਮਗਰੋਂ ਮੈਂ ਲੰਬਾ ਨਹੀਂ ਜਾਵਾਂਗਾ। ਉਹ ਇਸ਼ਕ ਦੇ ਵਿੱਚ ਜੋ ਉਤਰਾਅ ਚੜ੍ਹਾਅ ਹੁੰਦੇ ਨੇ, ਆਉਂਦੇ ਆਏ। ਉਸ ਤੋਂ ਮਗਰੋਂ ਅਮਰੀਕਾ ਆ ਗਏ, ਉਸ ਤੋਂ ਮਗਰੋਂ ਇੱਕ ਹੋਰ ਦੁਨੀਆ ਸ਼ੁਰੂ ਹੋ ਗਈ। ਇੱਥੇ ਆਈ ਤਾਂ ਉਹਦੇ ਦਿਲ ਦਾ ਅੰਦਰ ਇੱਕ ਬਲਬਲਾ ਸੀ ਕੁਝ ਨਾ ਕੁਝ ਕਰਨ ਦਾ। ਜਦੋਂ ਸਾਰੇ ਮੈਗਜ਼ੀਨ, ਜਿਹਦੇ ਵਿੱਚ ਮੈਗਜ਼ੀਨ ਫਿਲਹਾਲ, ਸਿਰਜਣਾ, ਅਕਸ, ਆਰਸੀ ਤੇ ਨਾਗਮਣੀ, ਸਾਰੇ ਰਸਾਲੇ ਕੱਟੇ, ਮਾਸੀ ਨੂੰ ਕਿਹਾ, ਮਾਸੀ ਅੱਧੇ ਘੰਟੇ ਬਾਅਦ ਮੇਰਾ ਸਿਰ ਦੁਖਣਾ ਸ਼ੁਰੂ ਹੋ ਜਾਂਦਾ ਸੀ। ਤੇ ਹੁਣ ਵੀ ਜਦੋਂ ਕਦੇ ਕੋਈ ਯਾਦ ਆਉਂਦੀ ਹੈ ਤਾਂ ਕੋਈ ਗਾਣਾ ਵੀ ਚੱਲਦਾ ਹੈ। ਕੱਲ੍ਹ ਰਾਤ ਨੂੰ ਬੈਠਾ ਗਜ਼ਲ ਸੁਣ ਰਿਹਾ ਸੀਗਾ, ਇੱਕ ਗਾਣਾ ਆ ਗਿਆ ਉਹਦੇ ਵਿੱਚ, "वो रात वो शाम जो अजीब थी, ये शाम भी अजीब है, वो कल पास वो आज भी करीब है, कल पास पास थी वो आज भी करीब है।" ਇੱਦਾਂ ਦੀਆਂ ਯਾਦਾਂ ਆਉਂਦੀਆਂ ਰਹਿੰਦੀਆਂ ਨੇ। ਤੇ ਉਹਦੇ ਹਿਸਾਬ ਨਾਲ ਉਹ ਜਾਂਦੀ ਵੀ ਕਹੇਗੀ, "ਮੈਨੂੰ ਵਿਦਾ ਕਰੋ, ਮੈਂ ਤੈਨੂੰ ਫਿਰ ਮਿਲਾਂਗੀ।"
ਸੋ ਗੁੱਡੀ ਸਿੱਧੂ ਨੇ ਬੜੀਆਂ ਨਿੱਜੀ ਜਿਹੜੀਆਂ ਗੱਲਾਂ ਨੇ ਉਹ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ। ਤੇ ਕਈ ਵਾਰੀ ਤੁਹਾਡਾ ਜਿਹੜਾ ਮਨ ਹੈ ਜਾਂ ਅੰਦਰ ਅਵਸਥਾ ਇਸ ਤਰ੍ਹਾਂ ਦੀ ਨਹੀਂ ਹੁੰਦੀ ਕਿ ਸਾਰਾ ਕੁਝ ਤੁਸੀਂ ਇਹਨੂੰ ਮੈਂ ਬਿਆਨ ਕਰ ਸਕੋ। ਮੈਂ ਸਾਰੀਆਂ ਕਹਿੰਦੇ ਪੂਰੀਆਂ ਕਰ ਦਿੱਤੀਆਂ ਵੀ ਮੈਨੂੰ ਜੀਵਨ ਤੋਂ ਕੋਈ ਸ਼ਿਕਾਇਤ ਨਹੀਂ। ਇਸੇ ਕਰਕੇ ਕਹਿੰਦੇ ਹੁੰਦੇ ਵੀ ਮੈਂ ਕਹਿੰਦਾ ਕੁੜੀਆਂ ਨੂੰ ਹਸਬੈਂਡ ਜੇ ਮਿਲੇ ਤਾਂ ਕੁੜੀ।
ਭੇਤ ਘੜੀਆਂ ਦਾ, ਟਿਕ-ਟਿਕੀ ਦੀਆਂ ਕੜੀਆਂ ਦਾ, ਸਮੇਂ ਦੀ ਰਾਖੀ ਖੜੀਆਂ ਦਾ, ਇੱਕੋ ਹੀ ਮੁਲਾਕਾਤ ਤੇ ਲੜੀਆਂ ਦਾ। ਬਹੁਤੀ ਕਾਹਲੀ ਤਾਂ ਤੇਰੇ ਵਾਂਗਰ ਛੇਤੀ ਹੀ ਸਰਕ ਜਾਇਆ ਕਰੇ, ਆਪਣੀ ਯਾਦ ਨੂੰ ਕਹੀਂ ਐਵੇਂ ਬੇਵਕਤੇ ਨਾ ਆਇਆ ਕਰੇ।
ਮੈਂ ਵੀ ਨਿਕਲ ਜਾਣਾ ਏ ਸੈਰਾਂ ਤੇ, ਸਰਗੀ ਦਿਆਂ ਪਹਿਰਾਂ ਤੇ, ਨਾ ਪਥਰਾਏ ਪੈਰਾਂ ਤੇ, ਫੁੱਲ ਜਿਉਂ ਤਰਦੇ ਲਹਿਰਾਂ ਤੇ। ਜੇ ਗਿੱਲ ਮੈਨੂੰ ਉਸੇ ਕੰਢੇ ਤੇ ਉਵੇਂ ਹੀ ਮਿਲਣ ਆਇਆ ਕਰੇ, ਆਪਣੀ ਯਾਦ ਨੂੰ ਕਹੀਂ ਐਵੇਂ ਬੇਵਕਤੇ ਨਾ ਆਇਆ ਕਰੇ, ਜੇ ਤੂੰ ਨਹੀਂ ਆਉਣਾ ਤਾਂ ਇਹ ਵੀ ਨਾ ਆਇਆ ਕਰੇ।
ਜਿਹੜੀ ਸੋਚ ਅੱਜ ਆਪਣੇ ਸਾਰਿਆਂ ਵਿੱਚ ਆ, ਆਪਾਂ ਉਹਨਾਂ ਦੀ ਸੋਚ ਨੂੰ ਪਰਨਾਏ ਹੋਏ ਇੱਥੇ ਇਕੱਠੇ ਹੋਏ ਆ, ਇੱਥੇ ਬੈਠੇ ਆ। ਤੇ ਜਿਸ ਤਰ੍ਹਾਂ ਗੁੱਡੀ ਰਾਣੋ ਨੇ ਆਖਿਆ ਸੀਗਾ ਬਈ ਮੇਰਾ ਜੀ ਕਰਦਾ ਕਦੇ ਮੈਂ ਉਹਨੂੰ ਫੋਨ ਕਰਾਂ ਜਾਂ ਉਹਨੂੰ ਮਿਲਾਂ, ਤੇ ਉਸੇ ਤਰ੍ਹਾਂ ਦੇ ਆ ਬੋਲ ਮੈਨੂੰ ਚੰਗੇ ਲੱਗੇ, ਮੈਂ ਤੁਹਾਡੇ ਨਾਲ ਸਾਂਝੇ ਕਰਦਾ। ਮੈਂ ਵੀ ਲੰਘੀਆਂ ਤਰੀਕਾਂ ਵਿੱਚ ਆਉਣਾ ਕਿਸੇ ਦਿਨ, ਮੈਂ ਵੀ ਲੰਘੀਆਂ ਤਰੀਕਾਂ ਵਿੱਚ ਆਉਣਾ ਕਿਸੇ ਦਿਨ, ਮੈਨੂੰ ਮੌਤ ਮਹਿਬੂਬ ਨੇ ਵਿਆਹੁਣਾ ਕਿਸੇ ਦਿਨ, ਮੈਨੂੰ ਮੌਤ ਮਹਿਬੂਬ ਨੇ ਵਿਆਹੁਣਾ ਕਿਸੇ ਦਿਨ। ਮੈਨੂੰ ਮਖਮਲੀ ਸੇਜਾਂ ਦੀ ਨਾ ਨੀਂਦ ਚੰਗੀ ਲੱਗੇ, ਮੈਨੂੰ ਮਖਮਲੀ ਸੇਜਾਂ ਦੀ ਨਾ ਨੀਂਦ ਚੰਗੀ ਲੱਗੇ, ਮੇਰਾ ਧਰਤੀ ਤੇ ਲਾ ਦਵੀਂ ਵਿਛਾਉਣਾ ਕਿਸੇ ਦਿਨ, ਮੈਂ ਵੀ ਲੰਘੀਆਂ ਤਰੀਕਾਂ ਵਿੱਚ ਆਉਣਾ ਕਿਸੇ ਦਿਨ। ਮੇਰੇ ਨਾਲ ਹੱਸੋ ਖੇਡੋ ਮੇਰੇ ਹਾਣੀਓ ਸ਼ਰੀਕੋ, ਮੇਰੇ ਨਾਲ ਹੱਸੋ ਖੇਡੋ ਮੇਰੇ ਹਾਣੀਓ ਸ਼ਰੀਕੋ, ਤੁਸੀਂ ਲੱਭਣਾ ਤੇ ਮੈਂ ਨਹੀਂ ਥਿਆਉਣਾ ਕਿਸੇ ਦਿਨ, ਮੈਂ ਵੀ ਲੰਘੀਆਂ ਤਰੀਕਾਂ ਵਿੱਚ ਆਉਣਾ ਕਿਸੇ ਦਿਨ। ਮੇਰੇ ਦਿਲ ਨੂੰ ਨਾ ਚੈਨ ਪੈਂਦਾ ਮਹਿਫਲਾਂ 'ਚ ਬਹਿ ਕੇ, ਮੇਰੇ ਦਿਲ ਨੂੰ ਨਾ ਚੈਨ ਪੈਂਦਾ ਮਹਿਫਲਾਂ 'ਚ ਬਹਿ ਕੇ, ਘਰ ਸੁੰਨ ਬਿਆਬਾਨ ਵਿੱਚ ਪਾਉਣਾ ਕਿਸੇ ਦਿਨ, ਮੈਂ ਵੀ ਲੰਘੀਆਂ ਤਰੀਕਾਂ ਵਿੱਚ ਆਉਣਾ ਕਿਸੇ ਦਿਨ। ਮੇਰੇ ਸਿਵਿਆਂ 'ਚ ਇੱਕ ਵਾਰੀ ਸਾਹ ਮੋੜ ਦੇਵੇ, ਮੇਰੇ ਸਿਵਿਆਂ 'ਚ ਇੱਕ ਵਾਰੀ ਸਾਹ ਮੋੜ ਦੇਵੇ, ਮੈਂ ਡਾਢੇ ਰੱਬ ਨੂੰ ਵੀ ਹੈ ਅਜਮਾਉਣਾ ਕਿਸੇ ਦਿਨ, ਮੈਂ ਵੀ ਲੰਘੀਆਂ ਤਰੀਕਾਂ ਵਿੱਚ ਆਉਣਾ ਕਿਸੇ ਦਿਨ। ਰੱਖ ਕਰਕੇ ਤਿਆਰੀ ਨਵੇਂ ਕੱਪੜੇ ਸਵਾ ਲੈ, ਰੱਖ ਕਰਕੇ ਤਿਆਰੀ ਨਵੇਂ ਕੱਪੜੇ ਸਵਾ ਲੈ, ਦੁੱਖ ਤੂੰ ਵੀ ਮੇਰੇ ਜਾਣ ਦਾ ਹੰਢਾਉਣਾ ਕਿਸੇ ਦਿਨ, ਮੈਂ ਵੀ ਲੰਘੀਆਂ ਤਰੀਕਾਂ ਵਿੱਚ ਆਉਣਾ ਕਿਸੇ ਦਿਨ। ਕੁਝ ਫੁੱਲਾਂ ਦੀਆਂ ਟਾਹਣੀਆਂ ਨੂੰ ਸਾਂਭ ਸਾਂਭ ਰੱਖੀਂ, ਕੁਝ ਫੁੱਲਾਂ ਦੀਆਂ ਟਾਹਣੀਆਂ ਨੂੰ ਸਾਂਭ ਸਾਂਭ ਰੱਖੀਂ, ਨੀ ਮੈਂ ਬਣ ਕੇ ਬਹਾਰ ਮੁੜ ਆਉਣਾ ਕਿਸੇ ਦਿਨ, ਮੈਂ ਵੀ ਲੰਘੀਆਂ ਤਰੀਕਾਂ ਵਿੱਚ ਆਉਣਾ ਕਿਸੇ ਦਿਨ। ਕਾਠ ਵਾਲੀ ਘੋੜੀ ਮੈਂ ਸ਼ਿੰਗਾਰ ਲਈ ਆ ਬਹਿ ਕੇ, ਕਾਠ ਵਾਲੀ ਘੋੜੀ ਮੈਂ ਸ਼ਿੰਗਾਰ ਲਈ ਆ ਬਹਿ ਕੇ, ਹੱਥ ਡੋਲੀ ਨੂੰ ਕਹਾਰਾਂ ਨੇ ਵੀ ਪਾਉਣਾ ਕਿਸੇ ਦਿਨ, ਮੈਂ ਵੀ ਲੰਘੀਆਂ ਤਰੀਕਾਂ ਵਿੱਚ ਆਉਣਾ ਕਿਸੇ ਦਿਨ। ਹਾਕ ਮਾਰ ਲਵੀਂ ਨੀ ਜਦੋਂ ਆਵੇ ਵਣਜਾਰਾ, ਹਾਕ ਮਾਰ ਲਵੀਂ ਨੀ ਜਦੋਂ ਆਵੇ ਵਣਜਾਰਾ, ਆ ਕੇ ਫੇਰ ਵੀ ਮੈਂ ਬੰਗਾਂ ਨੂੰ ਚੜ੍ਹਾਉਣਾ ਕਿਸੇ ਦਿਨ, ਮੈਂ ਵੀ ਲੰਘੀਆਂ ਤਰੀਕਾਂ ਵਿੱਚ ਆਉਣਾ ਕਿਸੇ ਦਿਨ, ਮੈਨੂੰ ਮੌਤ ਮਹਿਬੂਬ ਨੇ ਵਿਆਹੁਣਾ ਕਿਸੇ ਦਿਨ। Thank you.
ਅੱਜ ਗੁੱਡੀ ਸਿੱਧੂ ਦੇ ਜਨਮ ਦਿਨ ਦੇ ਉੱਤੇ ਉਹਨਾਂ ਦੀਆਂ ਯਾਦਾਂ ਨੂੰ ਮੁੱਖ ਰੱਖ ਕੇ ਇੱਕ ਵਿਸ਼ੇਸ਼ ਪ੍ਰੋਗਰਾਮ ਫਰਿਜਨੋ ਦੇ ਇੰਡੀਆ ਓਵਨ ਰੈਸਟੋਰੈਂਟ ਦੇ ਵਿੱਚ ਕੀਤਾ ਗਿਆ, ਜਿੱਥੇ ਫਰਿਜਨੋ ਦੀਆਂ ਉੱਘੀਆਂ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਸੀ, ਜਿਨ੍ਹਾਂ ਨੇ ਗੁੱਡੀ ਸਿੱਧੂ ਦੇ ਜੀਵਨ ਦੇ ਸੰਬੰਧ ਦੇ ਵਿੱਚ ਆਪਣੀਆਂ ਯਾਦਾਂ ਸਾਂਝੀਆਂ ਕੀਤੀਆਂ। ਨਾਲ ਦੀ ਨਾਲ ਜੇ ਆਪਾਂ ਗੁੱਡੀ ਸਿੱਧੂ ਦੀ ਗੱਲ ਕਰਨੀ ਹੋਵੇ ਤਾਂ ਗੁੱਡੀ ਸਿੱਧੂ ਮੈਂ ਸਮਝਦਾ ਵੀ ਇੱਕ ਸ਼ਖਸੀਅਤ ਨਹੀਂ ਸੀ, ਬਲਕਿ ਉਹ ਇੱਕ ਤੁਰੀ ਫਿਰਦੀ ਸੰਸਥਾ ਸੀ। ਤੇ ਉਹ ਜੇ ਇੱਕ ਕਹੀਏ ਆਪਣੇ ਆਪ ਦੇ ਵਿੱਚ ਇੱਕ ਰੇਡੀਓ ਹੋਸਟ, ਇੱਕ ਟੀਵੀ ਹੋਸਟ, ਟੀਚਰ, ਲੇਖਕ, ਇੱਕ ਬਹੁਤ ਸੰਜੀਦਾ ਇੱਕ ਸਰੋਤੀ, ਆਪਾਂ ਉਹਦੇ ਬਾਰੇ ਕੀ ਕੁਝ ਗੱਲਾਂ ਕਰੀਏ। ਗੁੱਡੀ ਸਿੱਧੂ ਇੱਕ ਵਾਕਿਆ ਦੇ ਵਿੱਚ ਤੁਰੀ ਫਿਰਦੀ ਸੰਸਥਾ ਸੀ, ਜਿਹਨੂੰ ਅੱਜ ਫਰਿਜਨੋ ਦੇ ਵਿੱਚ ਸ਼ਰਧਾਂਜਲੀ ਦਿੱਤੀ ਗਈ। ਮੈਂ Gurinderjit Singh ਨੀਟਾ ਮਾਛੀਕੇ, ਮੇਰੇ ਸਾਥੀ ਕੁਲਵੰਤ ਵੀ ਢਾਲੀਆ ਦੇ ਨਾਲ, ਫਰਿਜਨੋ ਕੈਲੀਫੋਰਨੀਆ ਤੋਂ।